ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜਵੰਧਾ ਡੇਅਰੀ ਫਾਰਮ YouTube channel ਤੇ। ਸੋ ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਆ, ਪਿੰਡ ਸੁਲਤਾਨਪੁਰ, ਜ਼ਿਲ੍ਹਾ ਸੰਗਰੂਰ, ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਪਿੰਡ ਰਹਿ ਗਿਆ ਆਪਣਾ, ਸੇਖੇ ਦੇ ਨਾਲ ਲੱਗਵਾਂਗਾ। ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਝੋਟੀ ਦਿਖਾ ਰਿਹਾ, ਦੂਜਾ ਸੂਆ ਸੂਈ ਹੋਈ ਆ, ਤੋਕੜ ਝੋਟੀ ਆ ਇਹ, ਗੱਭਣ ਹੈ ਨਹੀਂ ਗੀ ਇੱਕ ਦਿਨ ਦੀ ਵੀ। ਮਗਰ ਇਹਦੇ ਪਿੱਛੇ ਕੱਟੀ ਆ। ਕੱਟੀ ਤੁਸੀਂ ਦੇਖ ਸਕਦੇ ਹੋ, 5 ਕੁ ਮਹੀਨਿਆਂ ਦੀ ਲਗਭਗ ਸੂਈ ਹੋਈ ਆ। ਚੰਗੀ ਕੱਟੀ ਆ, ਪਲੀ ਹੋਈ ਪਿੱਛੇ, ਦੂਜੇ ਸੂਏ ਝੋਟੀ ਆ। ਤਾਜੀ ਨੇ 12-13 ਕਿਲੋ ਦੁੱਧ ਕੱਢਿਆ, ਇਸ ਟਾਈਮ 7 ਲੀਟਰ ਦੁੱਧ ਆ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਮੱਝ ਤੋਰ ਕੇ ਦਿਖਾ ਦਿੰਦੇ ਆ। ਕੱਦ ਪੱਖੋਂ ਝੋਟੀ ਚੰਗੀ ਆ, ਘਰੇਲੂ ਝੋਟੀ ਆ, ਸਾਰਾ ਘਰ ਦੀ ਰਵਾਗਾ। ਮਾਲ ਜ਼ਿਆਦਾ ਹੋਣ ਕਰਕੇ ਵੇਚਣਾ ਪੈ ਰਿਹਾ, ਮੱਸਰ ਦੀ ਰੁੱਤ ਆ ਮੂਹਰੇ। ਥਣ ਲੇਵਾ ਤੁਸੀਂ ਚੈੱਕ ਕਰ, ਥੋੜ੍ਹਾ ਜਿਹਾ ਡਰਦੀ ਜ਼ਰੂਰ ਆ ਉੱਪਰੇ ਬੰਦੇ ਤੋਂ। ਬਾਕੀ ਚੋਣ ਨੂੰ ਕੁਛ ਨਹੀਂ ਕਹਿੰਦੀ, ਬੰਦਾ ਬੁੜੀ ਕੋਈ ਮਰਜ਼ੀ ਚੋਈ ਜਾਵੇ, ਕੋਈ ਟਾਈਮ ਤੋਂ ਟਾਈਮ ਨਹੀਂ, ਜਦੋਂ ਮਰਜ਼ੀ ਚੋ ਲਓ ਤੁਸੀਂ। ਹੁਣ ਸਵੇਰ ਦੇ 7 ਵਜੇ ਹੋਣੇ, ਵੀਡੀਓ ਕਰਕੇ ਆਪਾਂ ਥੋੜ੍ਹੀ ਲੇਟ ਕਰਤੀ। ਥਣ ਤੁਸੀਂ ਚੈੱਕ ਕਰ ਸਕਦੇ, ਥਣ ਬਹੁਤ ਚੰਗਾ ਲੱਗਿਆ ਹੋਇਆ, ਲੇਵਾ ਪੂਰਾ ਫੁੱਲ ਦਿਖਾਉਂਦੀ ਆ। ਪਿੱਛੇ ਵੀ ਤੁਸੀਂ ਦੇਖ ਲਓ, ਕੱਦ ਵੀ ਚੰਗਾ ਝੋਟੀ ਦਾ, ਥਣ ਬਹੁਤ ਚੰਗਾ ਲੱਗਿਆ ਹੋਇਆ, ਲੇਵਾ ਬਹੁਤ ਵਧੀਆ ਲੱਗਿਆ ਹੋਇਆ। ਤਾਜੀ ਨੇ 12 ਗਿਆ, ਇਸ ਟਾਈਮ 7 ਕੁ ਲੀਟਰ ਦੁੱਧ ਆ। ਥਣ ਲੇਵਾ ਤੁਹਾਨੂੰ ਇੱਕ ਵਾਰ ਨੇੜੇ ਤੋਂ ਚੈੱਕ ਕਰਾਉਂਦੇ ਆ। ਪਿੱਛੇ ਇਹਦੀ ਕੱਟੀ ਆ ਤੇ ਰੇਟ ਆਪਾਂ ਇਹਦਾ ਫਿਕਸ ਰੱਖਿਆ 65,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਆਪਾਂ ਹੀ ਸੌਦਾ ਕਰਨਾ, ਆਪਣੀ ਰਿਸ਼ਤੇਦਾਰੀ 'ਚ ਆ। ਫੋਨ ਨੰਬਰ ਆਪਣਾ ਹੈਗਾ 9888072162। ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ। ਕੱਟੀ ਦੀ ਮਿਲਦੀ ਆ, ਤਾਜ਼ੀਆਂ ਮਨੂੰ ਹੇਜ ਕਰਦੀ ਹੈ, ਚੱਟਦੀ ਹੈ ਕੱਟੀ ਨੂੰ। ਦੋਨੇ ਟਾਈਮ ਬੱਚੇ ਦੇ ਮਿਲਦੀ ਹੈ, ਚੋ ਜਦੋਂ ਮਰਜ਼ੀ ਲਓ ਤੁਸੀਂ। ਬਾਕੀ ਪਸਮਿਆਂ ਹੁੰਦੇ, ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ। ਧਾਰਾਂ ਤੁਸੀਂ ਚੈੱਕ ਕਰ ਲਓ। ਬਾਕੀ ਲਵੇ ਜਾਏ ਤਾਂ ਥੋੜ੍ਹਾ ਡਰਦੀ ਹੈ, ਤਾਂ ਕਰਕੇ ਆਪਾਂ ਜ਼ੂਮ ਕਰਕੇ ਤੁਹਾਨੂੰ ਥਣ ਦਿਖਾ ਰਹੇ ਹਾਂ। ਮਗਰਲਿਆਂ ਦੇ ਵੀ ਮਾਰਦੇ, ਕੋਈ ਸਰਲਾ ਭੂਰ ਨਹੀਂ ਹੈਗਾ। ਥਣ ਥੁਣ ਬਹੁਤ ਚੰਗਾ ਕੱਢਿਆ ਹੈਗਾ ਪਸਮਾ ਕੇ। ਬਾਕੀ ਜਿਹੜਾ ਕੋਈ ਬਾਈ ਖਰੀਦਣਾ ਚਾਹੁੰਦਾ, ਉਹ ਆਪਣਾ ਫੋਨ ਨੰਬਰ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ, 9888072162। ਉਹ ਪਿੱਛੇ ਕੱਟੀ ਹੈ ਇਹਦੇ, ਚਾਰ ਥਣ ਨੇ, ਕੱਟੀ ਪਲੀ ਹੋਈ ਆ ਪੂਰੀ। ਜਿਹੜਾ ਵੀਰ ਕੋਈ ਕਹਿ ਦੂ ਕੱਟੀ ਆਪਾਂ ਨਹੀਂ ਲੈਣੀ, ਉਹ ਕੱਟੀ ਰੱਖ ਵੀ ਲਵਾਂਗੇ, ਇਕੱਲੀ ਮੱਝ ਦੇ ਦਾਂਗੇ। ਨਹੀਂ ਵੈਸੇ ਆਪਾਂ ਦੋਨੇ ਹੀ ਦੇਣ ਦਾ ਇਰਾਦਾ ਗਾ। ਮੁੱਲ 65 ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜਾ ਕੋਈ ਬਾਈ ਖਰੀਦਣਾ ਚਾਹੁੰਦਾ, ਆਪਣੇ ਨਾਲ ਫੋਨ ਤੇ ਗੱਲ ਕਰ ਲਿਓ।